ਹਾਜ਼ਰੀ ਪ੍ਰਵਾਨ ਕਰੋ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰ ਦੇ ਨਾਲ ਸਰਦਾਰ ਜਸਵੰਤ ਸਿੰਘ ਜੀ, ਸਾਰਾ ਪਰਿਵਾਰ ਮਿਲ ਜੁਲ ਕੇ ਮਹਾਂਪੁਰਖਾਂ ਦੀ ਮਿੱਠੀ ਪਿਆਰੀ ਯਾਦ ਵਿੱਚ ਉਹ ਰੱਬ ਦੇ ਪਿਆਰਿਆਂ ਦੇ ਜਨ ਕੈ ਸੰਗ ਚਿਤ ਆਵੈ ਨਾਉ। ਹਰ ਰੋਜ਼ ਗੁਰੂ ਕਾ ਸਿੱਖ ਅਰਦਾਸ ਕਰਦਾ ਹੈ, ਮਹਾਰਾਜ ਉਹਨਾਂ ਗੁਰਮੁਖਾਂ ਦਾ ਮੇਲ ਕਰਾਓ ਜਿਨ੍ਹਾਂ ਦੇ ਮਿਲਿਆਂ ਤੁਹਾਡਾ ਨਾਮ ਚੇਤੇ ਆਵੇ। ਮਹਾਂਪੁਰਖਾਂ ਦੇ ਯਾਦ ਵਿੱਚ ਵੀ ਜੁੜਨਾ ਮਹਾਰਾਜ ਦੇ ਪਰਮੇਸ਼ਰ ਦਾ ਨਾਮ ਵਿੱਚ ਜੁੜਨਾ ਹੀ ਹੈ, ਕਿਉਂਕਿ ਉਹ ਆਪ ਜੁੜੇ ਹੋਏ ਸਨ। ਉਹਨਾਂ ਦਾ ਮਨ ਬਾਣੀ ਸਰੀਰ ਕਰਕੇ ਮਹਾਰਾਜ ਦੀ ਬੰਦਗੀ ਵਿੱਚ ਜੁੜੇ ਹੋਏ ਸਨ। ਔਰ ਐਸੇ ਮਹਾਂਪੁਰਖਾਂ ਦੇ ਹੁਣੇ ਬਾਬਾ ਮੰਗਤ ਸਿੰਘ ਜੀ ਝਾੜ ਸਾਹਿਬ ਵਾਲੇ ਆਪ ਜੀ ਨੂੰ ਕੀਰਤਨ ਸਰਵਣ ਕਰਵਾ ਰਹੇ। ਪੱਖਾ ਫੇਰੇ ਪਾਣੀ ਢੋਵਾਂ, ਹਰ ਜਨ ਕੇ ਪੀਸਨ ਪੀਸ ਕਮਾਵਾਂ। ਉਹ ਪਰਉਪਕਾਰੀ ਮਹਾਂਪੁਰਖ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ, ਉਹਨਾਂ ਦੀ ਸੰਗਤ ਵਿੱਚ ਰਹਿ ਕੇ, ਜਿਵੇਂ ਕਬੀਰ ਸਾਹਿਬ ਜੀ ਵੀ ਕਹਿੰਦੇ, ਕਬੀਰ ਸੰਗਤ ਕੀਜੈ ਸਾਧ ਕੀ, ਦਿਨ ਦਿਨ ਦੂਣਾ ਹੇਤ। ਉਹ ਦਿਨ ਪ੍ਰਤੀ ਦੂਣਾ ਹੇਤ ਪਿਆਰ ਬਣਦਾ ਹੈ। ਉਸ ਪਿਆਰ ਵਿੱਚੋਂ ਪਰਮੇਸ਼ਰ ਦੇ ਪ੍ਰਾਪਤੀ ਦਾ, ਮਹਾਰਾਜ ਦੇ ਸਿਮਰਨ ਦਾ ਪਿਆਰ ਮਨ ਵਿੱਚ ਉਹ ਭਾਵਨਾ ਬਣਦੀ ਹੈ ਕਿ ਸਾਡਾ ਇਹ ਸਮਾਂ ਸਫਲਾ ਹੋਵੇ, ਮਹਾਰਾਜ ਦੇ ਨਾਮ ਵਿੱਚ ਸਿਮਰਨ ਵਿੱਚ ਜੁੜੀਏ। ਤੇ ਮਹਾਂਪੁਰਖ ਵੀ ਪਰਉਪਕਾਰ ਹੀ ਕਰਦੇ ਆ। ਉਹ ਨਾਮ ਵਿੱਚ ਸਿਮਰਨ ਵਿੱਚ ਆਪ ਜੁੜ ਕੇ ਤੇ ਨਾਲ ਜਿਹੜੇ ਸੰਗੀ ਸਾਥੀ ਸਗਲ ਤਰਾਈ, ਉਹਨਾਂ ਨੂੰ ਵੀ ਪਰਮੇਸ਼ਰ ਦੇ ਨਾਮ ਵਿੱਚ ਜੋੜ ਕੇ ਉਹ ਨਾਮ ਕਰਕੇ ਉਹਨਾਂ ਦਾ ਭਲਾ ਹੁੰਦਾ, ਕਿਉਂਕਿ ਆਪ ਨਾਮ ਵਿੱਚ ਜੁੜੇ ਹੁੰਦੇ ਆ ਤੇ ਨਾਮ ਵਿੱਚ ਹੀ ਆਪਣੇ ਸੰਗੀ ਸਾਥੀਆਂ ਨੂੰ ਵੀ ਮਹਾਰਾਜ ਦੇ ਨਾਮ ਵਿੱਚ ਜੋੜਦੇ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੋੜਦੇ ਆ। ਉਹ ਸੱਚ ਦਾ ਕਰਮ, ਭਲਾ ਕਰਮ ਕਰਨ ਵਾਸਤੇ ਜੋ ਗੁਰੂ ਦੀ ਮਰਯਾਦਾ ਹੈ, ਉਸ ਮਰਯਾਦਾ ਵਿੱਚ ਚੱਲਣ ਵਾਸਤੇ ਸਾਨੂੰ ਦ੍ਰਿੜ ਕਰਵਾਉਂਦੇ ਆ। ਮਹਾਂਪੁਰਖਾਂ ਦਾ ਕਿੰਨਿਆਂ ਨੂੰ ਉਹਨਾਂ ਨੇ ਮਹਾਰਾਜ ਦੀ ਬਾਣੀ ਪੜ੍ਹਾਈ, ਸੰਤਾਂ ਵੀ ਆਪ ਵੀ ਜਿਹੜੇ ਕੋਈ ਔਰ ਬਾਣੀ ਕੰਠ ਕਰਾਈ, ਕਿੰਨਿਆਂ ਨੂੰ ਸੰਤਾਂ ਕਈਆਂ ਨੂੰ ਕਾਇਦਾ ਹੀ ਫੜਾ ਕੇ ਆਖਣਾ ਪੜ੍ਹਿਆ ਕਰ ਤੇ ਮਹਾਰਾਜ ਦੀ ਬਾਣੀ ਪੜ੍ਹਨੀ ਸਿੱਖ। ਇਸ ਕਰਕੇ ਚਲੋ ਸਾਰੇ ਜਣੇ ਤੁਸੀਂ ਬੈਠੋ, ਹੈਂ, ਬਹਿ ਜਾਓ, ਗੁਰੂ ਭਲਾ ਕਰੇ। ਨਾਲ ਨਾਲ ਬਾਣੀ ਕੰਠ ਕਰਾਉਣ ਦਾ ਬਹੁਤ ਵੱਡਾ ਮਹਾਂਪੁਰਖਾਂ ਨੇ। ਜਦੋਂ ਇੱਕ ਸਮੇਂ ਬੰਬੇ ਗਏ, ਬਾਬਾ ਜੀ ਦੇ ਨਾਲ ਦਾਸ ਵੀ ਹੌਲਾ ਹੀ ਸੀ। ਬਾਬਾ ਜੀ ਕਹਿਣ ਲੱਗੇ ਭਈ ਜਾਪ ਸਾਹਿਬ ਕੰਠ ਕਰਨਾ। ਮੇਰਾ ਖਿਆਲ ਹੈ ਵੀ ਦਸ ਪੰਦਰਾਂ ਦਿਨ ਲੱਗੇ ਜਾਣ ਆਉਣ ਨੂੰ। ਜਾਪ ਸਾਹਿਬ ਉਹਨੂੰ ਕੰਠ ਕਰਵਾਤਾ ਬਾਬਾ ਜੀ ਨੇ। ਔਰ ਇਸੇ ਤਰ੍ਹਾਂ ਆਖਣਾ ਹੁਣ ਸੁਖਮਨੀ ਸਾਹਿਬ ਕੰਠ ਕਰੋ। ਇਹ ਬਾਣੀ ਬੇਅੰਤ ਬਾਣੀ ਉਹਨਾਂ ਨੇ ਕੰਠ ਕਰਵਾਈ ਔਰ ਜਿੰਨੇ ਸਿੰਘ ਨਾਲ ਰਹਿਣ ਵਾਲੇ ਉਹਨਾਂ ਨੂੰ ਬੇਅੰਤ ਬਾਣੀ ਦਾ ਨਿਤਨੇਮ ਕੰਠ ਕਰਵਾਉਣਾ, ਕਿੰਨਿਆਂ ਨੂੰ ਕਰਵਾਇਆ, ਕਿੰਨਿਆਂ ਦਾ ਨਿਤਨੇਮ ਬਣਿਆ, ਇਹ ਪਰਉਪਕਾਰ ਗਿਣਿਆ ਜਾਂਦਾ ਮਹਾਂਪੁਰਖਾਂ ਦਾ। ਇਹ ਪਰਉਪਕਾਰ ਹੁੰਦਾ ਹੈ ਕਿ ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜਨਾ, ਗੁਰੂ ਦੀ ਗੁਰਮਤਿ ਨਾਲ ਜੋੜਨਾ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ, ਉਹ ਗੁਰੂ ਦੀ ਬਾਣੀ ਦੇ ਨਾਲ ਜੋੜ ਕੇ ਉਹਨਾਂ ਨੂੰ ਜੀਵਨ ਦਾਨ ਗੁਰੂ ਗ੍ਰੰਥ ਸਾਹਿਬ ਦੇ ਦਰ ਤੋਂ ਬਖਸ਼ਿਸ਼ ਹੁੰਦਾ ਹੈ, ਜਿਹੜਾ ਮਹਾਂਪੁਰਖਾਂ ਦੀ ਸੰਗਤ ਵਿੱਚ ਜੁੜ ਕੇ ਉਹ, ਕਿਉਂਕਿ ਉਹ ਆਪ ਕਹਿਣੀ ਤੇ ਕਰਨੀ ਦੇ ਪੂਰੇ ਹੁੰਦੇ ਆ। ਕੋਈ ਕਹਿੰਦਾ ਜੀ ਉਹ ਸੰਤੋਖ ਸਿੰਘ ਗਿਆਨੀ ਸੀ, ਉਹ ਵੀ ਹੈਗਾ ਭੱਗੂਪੁਰ ਦਾ, ਉਹ ਕਹਿੰਦਾ ਬਾਬਾ ਜੀ ਇੰਨਾ ਬਾਣੀ ਦਾ ਜਾਪ ਹੁੰਦਾ, ਇੰਨਾ ਹੁੰਦਾ, ਇੰਨਾ ਪ੍ਰਚਾਰ ਹੁੰਦਾ ਤੇ ਇਹਦਾ ਅਸਰ ਜਿਹੜਾ ਉਹ ਬਹੁਤਾ ਹੋਣਾ ਚਾਹੀਦਾ ਹੈ ਤੇ ਅਸਰ ਕਿਉਂ ਨਹੀਂ ਹੁੰਦਾ? ਮਹਾਂਪੁਰਖ ਕਹਿੰਦੇ ਵੀ ਬਾਣੀ ਦਾ ਤੇ ਅਸਰ ਹੀ ਹੈ, ਇਹਦੇ ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਬਾਣੀ ਪੜ੍ਹਨ ਸੁਣਨ ਦਾ ਤੇ ਲਾਭ ਹੀ ਹੈ। ਫਿਰ ਉਹ ਕਹਿੰਦਾ ਜੀ ਕੋਈ ਬਚਨ ਦੱਸੋ। ਬਾਬਾ ਜੀ ਕਹਿਣ ਲੱਗੇ ਕੋਈ ਜੋ ਕਹਿਣ ਵਾਲਾ ਜੋ ਕਹਿੰਦਾ ਹੈ ਨਾ ਸਾਨੂੰ ਗੁਰੂ ਦਾ ਬਚਨ, ਉਹਦਾ ਅਸਰ ਤਾਂ ਹੀ ਹੋਣਾ ਉਹਦੀ ਕਥਨੀ ਤੇ ਕਰਨੀ ਇੱਕ ਹੋਵੇ। ਜਦੋਂ ਉਹਦੀ ਕਰਨੀ ਕਥਨੀ ਇੱਕ ਹੋ ਜਾਏਗੀ, ਜੋ ਕਹਿੰਦਾ ਹੈ ਉਹ ਹੋ ਜਾਏ, ਉਹਦਾ ਅਸਰ ਹੋਏਗਾ। ਜੇ ਹੁਣ ਮੈਂ ਕਹੀ ਜਾਵਾਂ ਕਿ ਅੰਮ੍ਰਿਤ ਵੇਲੇ ਉੱਠਿਆ ਕਰੋ, ਇਸ਼ਨਾਨ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਤੇ ਜੇ ਆਪ ਕਰੇ ਹੀ ਨਾ ਤੇ ਫਿਰ ਅਸਰ ਕੀ ਹੋਣਾ ਕਿਸੇ ਤੇ। ਇਸ ਕਰਕੇ ਜਿਹੜਾ ਕਥਨੀ ਤੇ ਕਰਨੀ ਇੱਕ ਹੋ ਜਾਏ, ਤੇ ਮਹਾਂਪੁਰਖਾਂ ਨੇ ਕਹਿਣਾ ਵੀ ਉਹ ਭਾਊ ਜੀ ਬਹਿ ਜਾਓ, ਰੱਬ ਦਾ ਵਾਸਤਾ।
ਆ ਮਾਈਕ 'ਚ ਬੋਲ ਦੋ ਕਿ ਮੱਥਾ ਨਾ ਟੇਕੋ।
ਉਹ ਕਹਿੰਦੇ ਵੀ ਫਿਰ ਉਹਦਾ ਜ਼ਰੂਰ ਅਸਰ ਹੁੰਦਾ। ਇਸੇ ਤਰ੍ਹਾਂ ਹੀ ਮਹਾਂਪੁਰਖ ਆਪਾਂ ਕਦੇ ਸਪੀਕਰ 'ਚ ਬੋਲਦੇ ਨਹੀਂ ਵੇਖਿਆ ਉਹਨਾਂ ਨੂੰ। ਉਹ ਬਚਨ ਕਰਕੇ ਹੀ ਜਿਹਨੂੰ ਕਿਸੇ ਨੂੰ ਆਏ ਕੋਲੇ ਵੀ ਅੰਮ੍ਰਿਤ ਛਕ ਲਓ, ਕੇਸ ਦਾੜਾ ਨਹੀਂ ਰੱਖਿਆ, ਕੇਸ ਦਾੜਾ ਰੱਖ ਲਓ, ਉਹਨਾਂ ਕਹਿਣਾ ਜੀ ਸੱਤ ਬਚਨ। ਜੇ ਬੀਬੀਆਂ ਨੇ ਕਿਸੇ ਦੇ ਬੱਚੇ ਦਾ ਜੂੜਾ ਨਹੀਂ ਵੇਖਿਆ ਤੇ ਬਾਬਾ ਜੀ ਨੇ ਕਹਿਣਾ ਵੀ ਕੇਸ ਰੱਖਿਆ ਕਰੋ ਬੀਬੀ, ਬੱਚਿਆਂ ਦੇ ਜੂੜਾ ਰੱਖਿਆ ਕਰੋ, ਇਹ ਸਿੱਖੀ ਦੀ ਮੋਹਰ। ਉਹਨਾਂ ਕਹਿਣਾ ਜੀ ਸੱਤ ਬਚਨ। ਇਸ ਕਰਕੇ ਉਹਨਾਂ ਮਹਾਂਪੁਰਖਾਂ ਦਾ ਇਹ ਬਚਨ ਸੀ ਭਈ ਜਿਸ ਦਿਨ ਕੋਈ ਸਾਡੇ ਕਹੇ ਤੇ ਕੋਈ ਅੰਮ੍ਰਿਤ ਛਕ ਲਵੇ, ਕੋਈ ਕੇਸ ਦਾੜਾ ਰੱਖ ਲਵੇ, ਅਸੀਂ ਸਮਝ ਲੈਂਦੇ ਹਾਂ ਵੀ ਸਾਡਾ ਅੱਜ ਦਿਨ ਸਫਲਾ ਹੋ ਗਿਆ। ਹਾਂਜੀ, ਉਹਨਾਂ ਦਾ ਕਿ ਜੇ ਕੋਈ ਬੋਲਣ ਵਾਲਾ ਬੋਲੇ ਤੇ ਉਹਨੂੰ ਚੇਚਾ ਕਹਿਣਾ ਅੰਮ੍ਰਿਤ ਛਕਣ ਵਾਸਤੇ ਬੇਨਤੀ ਕਰੋ ਸੰਗਤ ਨੂੰ, ਜਿਨ੍ਹਾਂ ਅੰਮ੍ਰਿਤ ਨਹੀਂ ਛਕਿਆ, ਜਿਨ੍ਹਾਂ ਦਾੜੇ ਨਹੀਂ ਰੱਖੇ, ਉਹ ਗੁਰਸਿੱਖੀ ਨਾਲ ਜੁੜੋ। ਇਸ ਕਰਕੇ ਉਹਨਾਂ ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ ਉਹ ਸਾਨੂੰ ਜੀਵਨ ਜਾਚ ਸਿਖਾਉਣ ਵਾਸਤੇ ਇੱਕ ਮਹਾਨ ਉਹ ਰੱਬ ਦੇ ਪਿਆਰਿਆਂ ਦਾ ਜੀਵਨ ਹੁੰਦਾ ਹੈ। ਐਸੇ ਮਹਾਂਪੁਰਖਾਂ ਦੇ ਵਿੱਚੋਂ ਜਿਨ੍ਹਾਂ ਦੇ ਬਾਬਾ ਜੀ ਦੀ ਆਪਾਂ ਯਾਦ ਵਿੱਚ ਜੁੜ ਰਹੇ ਹਾਂ, ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜਦੋਂ ਬਾਬਾ ਜੀ ਦਾ ਅਕਾਲ ਤਖਤ ਸਾਹਿਬ ਤੇ ਸਨਮਾਨ ਹੋਇਆ, ਉਹ ਬੈਂਕੇ ਦਾ ਮੁਖਤਿਆਰ ਸਿੰਘ ਉਹ ਕਹਿਣ ਲੱਗਾ, ਬਾਬਾ ਜੀ ਮਹਾਰਾਜ ਨੇ ਕਿਰਪਾ ਕੀਤੀ ਆ, ਅਕਾਲ ਤਖਤ ਸਾਹਿਬ ਤੇ ਆਪ ਜੀ ਦਾ ਸਨਮਾਨ ਹੋਇਆ। ਬਾਬਾ ਜੀ ਕਹਿਣ ਲੱਗੇ ਵੀ ਮੁਖਤਿਆਰ ਸਿੰਘ, ਇਹ ਬਾਬੇ ਬਿਧੀ ਚੰਦ ਸਾਹਿਬ ਜੀ ਦਾ ਜਿਹੜਾ ਆਸਣ ਹੈ ਨਾ, ਉਹਦਾ ਹੀ ਸਨਮਾਨ ਹੈ। ਫਿਰ ਕਹਿਣ ਲੱਗੇ ਬਾਬਾ ਜੀ ਵੀ ਇੱਕ ਜਨਮ ਦੀ ਨਹੀਂ, ਕਈਆਂ ਜਨਮਾਂ ਦੀ ਕਮਾਈ ਹੋਵੇ ਤੇ ਫਿਰ ਇਹ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਆਸਣ ਦੀ ਜਿਹੜੀ ਸੇਵਾ ਇਹ ਪ੍ਰਾਪਤ ਹੁੰਦੀ ਹੈ। ਤੇ ਇਹ ਸਨਮਾਨ ਵੀ ਉਹਨਾਂ ਦਾ ਹੀ ਹੈ, ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਖਸ਼ਿਸ਼ ਦਾ ਹੀ ਹੈ ਸਾਰਾ ਕੁਛ। ਜਾਣਿਆ ਆਪਣਾ ਆਪ ਨਹੀਂ ਉਹਨਾਂ ਨੇ ਕੋਈ ਜਣਾਇਆ। ਨਿਮਰਤਾ ਦੇ ਵਿੱਚ ਰਹਿਣਾ ਇਹ ਵੀ ਵੱਡਾ ਗੁਣ ਹੈ। ਕੋਈ ਪ੍ਰਾਪਤੀ ਕਰਕੇ ਕੋਈ ਤੇ ਉਹਦੇ ਵਿੱਚ ਕੋਈ ਨਿਮਰਤਾ ਦੇ ਵਿੱਚ ਤੇ ਬਾਬਾ ਜੀ ਨੇ ਕਹਿਣਾ ਵੀ ਜਿਵੇਂ ਅਰਦਾਸ ਵਿੱਚ ਕਿਹਾ ਜਾਂਦਾ ਕਿ ਮਹਾਰਾਜ ਦੇ ਕੋਲੋਂ ਮੰਗਿਆ ਜਾਂਦਾ ਹੈ ਕਿ ਮਹਾਰਾਜ ਮਨ ਨੀਵਾਂ ਮੱਤ ਉੱਚੀ ਬਖਸ਼ੋ। ਇੱਕ ਇਹ ਵੀ ਉਹਨਾਂ ਦੇ ਨਾਲ ਅਰਦਾਸ ਵਿੱਚ ਕਹਿਣਾ ਵੀ ਮਹਾਰਾਜ ਗਰੀਬੀ ਦਾਨ ਬਖਸ਼ੋ। ਹਿਰਦੇ ਦੀ ਗਰੀਬੀ ਹੁੰਦੀ ਹੈ ਗੁਰਮੁਖਾਂ ਦੀ। ਮਾਣ ਹੁੰਦੇ ਹੋਏ ਨਿਮਾਣਾ, ਤਾਣ ਹੁੰਦੇ ਹੋਏ ਨਿਤਾਣਾ, ਇਹ ਨਿਮਾਣੇ ਹੋ ਕੇ ਰਹਿਣਾ। ਔਰ ਇਸੇ ਤਰ੍ਹਾਂ ਹੀ ਉਹਨਾਂ ਦਾ ਜੀਵਨ ਸੀ। ਆਪਣਾ ਆਪ ਨਹੀਂ ਜਣਾਇਆ, ਨਿਮਰਤਾ ਵਿੱਚ ਰਹਿਣਾ ਹਰ ਵੇਲੇ। ਜੇ ਕੋਈ ਪੰਥਕ ਗੁਰਮਤਾ, ਉਹ ਪੰਥ ਦੀ ਚੜ੍ਹਦੀ ਕਲਾ ਲਈ ਬਚਨ ਕਰਨਾ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਨਾਲ ਜਦੋਂ ਧਰਮ ਯੁੱਧ ਮੋਰਚਾ ਸੀ, ਕਈ ਵਾਰੀ ਬਾਬਾ ਜੀ ਨੇ ਜਾਣਾ ਵੀ ਮਹਾਂਪੁਰਖੋ ਕੋਈ ਸਾਡੇ ਲਾਇਕ ਸੇਵਾ ਦੱਸੋ।
ਸੰਤਾਂ ਨੇ ਕਹਿਣਾ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਜੀ ਨੇ, ਇਹ ਮਹਾਂਪੁਰਖੋ ਤੁਸੀਂ ਅਰਦਾਸ ਕਰੋ, ਤੁਹਾਡੇ ਵੱਲੋਂ ਦਲ ਪੰਥ ਵੱਲੋਂ ਬਹੁਤ ਸਿੰਘ ਜਥਿਆਂ ਵਿੱਚ ਸੰਗਤਾਂ ਆ ਰਹੀਆਂ ਨੇ, ਤੁਸੀਂ ਅਰਦਾਸ ਕਰਿਆ ਕਰੋ ਮਹਾਰਾਜ ਪੰਥ ਦੀ ਚੜ੍ਹਦੀ ਕਲਾ ਅਰਦਾਸ ਕਰੋ। ਕੋਈ ਵੀ ਪੰਥਕ ਕਾਰਜ ਹੋਵੇ ਉਹਦੇ ਵਿੱਚ ਬੜੀ ਨਿੱਘਰ ਬਾਬਾ ਜੀ ਸੇਵਾ ਕਰਨੀ, ਪੰਥ ਦੀ ਚੜ੍ਹਦੀ ਕਲਾ ਲਈ ਗੁਰਮਤਾ ਦੇਣਾ ਵੀ ਆਹ ਇਸ ਤਰ੍ਹਾਂ ਪੰਥ ਦੀ ਚੜ੍ਹਦੀ ਕਲਾ ਲਈ ਹੈ। ਇਸ ਕਰਕੇ ਉਹ ਸਾਧੂ, ਉਹ ਮਹਾਂਪੁਰਖ ਰੱਬ ਦੇ ਪਿਆਰੇ ਹਰ ਵੇਲੇ ਮਹਾਰਾਜ ਦੇ ਅਦਬ ਵਿੱਚ, ਗੁਰੂ ਕੀ ਭੈ ਭਾਵਨੀ ਵਿੱਚ, ਗੁਰੂ ਮਹਾਰਾਜ ਦੀ ਮਰਜ਼ਾਦਾ ਵਿੱਚ ਚੱਲਣਾ, ਇਹ ਉਹਨਾਂ ਦਾ ਇੱਕ ਬਹੁਤ ਵੱਡਾ ਗੁਰੂ ਕੀ ਮਰਜ਼ਾਦਾ ਵਿੱਚ ਰਹਿਣ ਦਾ। ਬਚਨ ਉਹਨਾਂ ਕੀ ਬਾਬਾ ਜੀ ਕਰਦੇ ਸੀ ਜਿੰਨਾ ਕੁ ਕੋਈ ਕਿਸੇ ਨੇ ਪੁੱਛ ਲਿਆ ਤੇ ਉਹਦਾ ਉੱਤਰ ਦੇ ਦਿੱਤਾ, ਹੋਰ ਨਹੀਂ। ਮਹਾਰਾਜ ਦੇ ਸਿਮਰਨ ਵਿੱਚ ਹੀ ਲੱਗੇ ਰਹਿਣਾ। ਜਦੋਂ ਦੀਵਾਨ ਵਿੱਚ ਬਹਿਣਾ ਤੇ ਕਈ ਕਈ ਘੰਟੇ ਚੌਂਕੜਾ ਦੀਵਾਨ ਵਿੱਚ ਰੱਖਣਾ, ਆੜਾ ਉਤਰਾਂ ਤੇ ਕਈ ਗੱਲਾਂ ਬਾਤਾਂ ਵੀ ਲਾਈ ਜਾਂਦੇ ਆ, ਬੈਠੇ ਆ ਨਾਲੇ ਗੁਰੂ ਜਸ ਵਿੱਚ ਸੁਣੀ ਜਾਂਦੇ ਆ, ਨਾਲੇ ਮਹਾਰਾਜ ਜੀ ਮੈਂ ਗੁਰੂ ਜਸ ਵਿੱਚ ਜੁੜੇ ਹਾਂ। ਉਹਨਾਂ ਨੂੰ ਕੋਈ ਬਾਣੀ ਸੁਣਾਈ ਜਾਵੇ, ਕਿੰਨੇ ਘੰਟੇ ਸੁਣਾਈ ਜਾਏ, ਕੋਈ ਕੀਰਤਨ ਸੁਣਾਈ ਜਾਏ, ਉਹ ਜੁੜ ਕੇ ਸੁਣਦੇ ਸਨ। ਕਿੰਨੇ ਕਿੰਨੇ ਘੰਟਿਆਂ ਦਾ ਉਹਨਾਂ ਦਾ ਚੌਂਕੜਾ ਸੀ, ਸਿਮਰਨ ਵਿੱਚ ਲੱਗੇ ਰਹਿਣਾ। ਹਰ ਵੇਲੇ ਜਾਗਰਤ ਅਵਸਥਾ ਵਿੱਚ ਹੀ ਸਨ। ਜਾਗਰਤ ਹੁੰਦੀ ਹੈ ਕਿ ਆਪਣੇ ਗੁਰੂ ਪਰਮੇਸ਼ਰ ਜੀ ਦੇ ਪਿਆਰ ਵਿੱਚ, ਸਿਮਰਨ ਵਿੱਚ ਜੁੜੇ ਰਹਿਣਾ, ਕਦੇ ਵੀ ਭੁੱਲਣਾ ਨਾ। ਐਸੀ ਜਾਗਰਤ ਅਵਸਥਾ ਸੀ ਉਹਨਾਂ ਮਹਾਂਪੁਰਖਾਂ ਦੀ। ਉਹਨਾਂ ਦਾ ਜੇ ਕਿਸੇ ਨਾਲ ਬਚਨ ਬਿਲਾਸ ਵੀ ਤੇ ਕਰਦਿਆਂ ਜਾਣਿਆ, ਮਨ ਜਿਹੜਾ ਉਹਨਾਂ ਦਾ ਉਹ ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ, ਆਤਮ ਜਣੈ ਸਗਲ ਵਸ ਤਾ ਕਾ ਜਾ ਕਾ ਸਤਿਗੁਰ ਪੂਰਾ। ਆਤਮ ਜਣੈ, ਇੱਥੇ ਆਤਮ ਕੀ ਹੈ? ਮਨ ਨੂੰ, ਇੱਥੇ ਮਨ ਨੂੰ ਜਣੇ ਕੀ ਜਿੱਤ ਲਿਆ ਜਿਨ੍ਹਾਂ ਗੁਰਮੁਖਾਂ ਨੇ, ਉਸ ਅਵਸਥਾ ਦੇ ਉਹ ਮਹਾਂਪੁਰਖ ਰੱਬ ਦੇ ਪਿਆਰੇ ਗੁਰੂ ਨਾਨਕ ਕੋਟਣ ਨਾ ਕਿਨੂ ਗੁਰਮੁਖ ਹੋਏ ਨਿਸ਼ਾਨਾ। ਐਨ ਵਿਰਲੇ ਨਾਹੀ ਘਣੇ ਫੈਲ ਪਕੜ ਸੰਸਾਰ। ਉਹਨਾਂ ਮਹਾਂਪੁਰਖਾਂ ਦਾ ਗੁਰੂ ਪੰਥ ਵਿੱਚ ਸੇਵਾ ਕਰਨ ਦਾ, ਮਰਜ਼ਾਦਾ ਵਿੱਚ ਰਹਿਣ ਦਾ, ਆਪ ਹੱਥੀਂ ਸੇਵਾ ਕਰਨ ਦਾ, ਔਰ ਗੁਰੂ ਘਰ ਵਿੱਚ ਜਿੰਨੇ ਸੇਵਾ ਦੇ ਕਾਰਜ ਨੇ ਸਾਰੇ ਹੱਥੀਂ ਕਰਨੇ ਜਾਣ। ਜੇ ਲੰਗਰ ਦਾ ਕਹਿ ਲਈਏ ਤੇ ਸਾਰਾ ਲੰਗਰ ਦਾ ਵੀ ਪਹਿਰਾ। ਬਾਬਾ ਜੀ ਵੱਡਿਆਂ ਦੇ ਸਮੇਂ, ਬਾਬਾ ਸੋਹਣ ਸਿੰਘ ਸਾਹਿਬ ਜੀ ਦੇ ਸਮੇਂ ਕਿੰਨੀ ਸੇਵਾ ਬਾਬਾ ਜੀ ਹੱਥੀਂ ਕਰਦੇ ਰਹੇ ਲੰਗਰ ਵਿੱਚ ਵੀ। ਇੱਕ ਵਾਰੀ ਕਹਿੰਦੇ ਜਲ ਦੇ ਨਾਲ, ਉਦੋਂ ਗੱਡੇ ਬੱਗੀਆਂ ਹੀ ਸੀ, ਗੱਡੀ ਕੋਈ ਨਹੀਂ ਸੀ, ਗੱਡੀਆਂ ਦੇ ਸਾਡੇ ਵੇਖਣ ਕੋਈ, ਅਸੀਂ ਵੀ ਗੱਡੀਆਂ ਦੇ ਨਾਲ ਮਹੱਲੇ ਖੇਡਦੇ ਰਹੇ ਹਾਂ। ਇੱਕ ਵਾਰੀ ਗੱਡਾ ਪਿੱਛੇ ਰਹਿ ਗਿਆ ਬਰਤਨ ਭਾਂਡੇ ਵਾਲਾ, ਕੋਈ ਕੜਾਹੀ ਨਾਲ ਆ ਗਈ, ਉਹਦੇ ਤੇ ਡਾਲਾ ਚਾੜ੍ਹ ਲਿਆ, ਕਹਿੰਦੇ ਹੁਣ ਆਟਾ ਕਾਹਦੇ ਤੇ ਗੁੰਨੀਏ? ਬਾਬਾ ਜੀ ਕਹਿੰਦੇ ਇੱਕ ਕੋਰਾ ਲੀੜਾ ਲੈ ਲਈਏ ਖੇਸ, ਤੇ ਖੇਸ ਫਿਰ ਫੜ ਲਓ ਪਾਸਿਆਂ ਤੋਂ, ਉਹਦੇ ਵਿੱਚ ਆਟਾ ਗੁੰਨ ਲੈਂਦੇ ਹਾਂ ਤੇ ਲੋਹ ਤਾ ਲਈਏ। ਇਹ ਕਹਿੰਦੇ ਜੀ ਚਗਲਾ ਵੇਲਣਾ ਕੋਈ, ਚਗਲਾ ਵੇਲਣਾ ਵੀ ਤੇ ਹੱਥਾਂ ਨਾਲ ਲਾਈ ਜਾਂਦੇ ਆ। ਜਾਣੀ ਉਹਨਾਂ ਵਿੱਚ ਉਦਮ ਇੰਨਾ ਸੀ ਕਿ ਸੇਵਾ ਦਾ ਕੋਈ ਕਾਰਜ ਹੋਣਾ ਤੇ ਆਪ ਉਦਮ ਕਰਨਾ। ਹਜ਼ੂਰ ਸਾਹਿਬ ਤੋਂ ਸੰਗਤ ਆ ਰਹੀ ਤੇ ਸੀਸਗੰਜ ਸਾਹਿਬ ਪੜਾਅ ਲੱਗਾ ਦਿੱਲੀ, ਰਾਤ ਹਨੇਰਾ ਹੋ ਗਿਆ, ਦਵਾ ਦਵ ਲੋਹ ਬੀੜੀ, ਕੋਈ ਸਿੰਘ ਇੱਧਰ ਉੱਧਰ, ਕੋਈ ਸਫ਼ਰ ਵਿੱਚ ਆਉਂਦੇ, ਕੋਈ ਕਈ ਵਾਰੀ ਢਿੱਲ ਹੋ ਜਾਂਦੀ ਹੈ। ਬਾਬਾ ਜੀ ਆਪ ਦਵਾ ਦਵ ਗੱਫੇ ਵੇਲਣ ਬਹਿ ਗਏ ਤੇ ਦੋ ਜਾਣੇ ਬਾਬਾ ਜੀ ਨੂੰ ਲੋਈਏ ਦੇਣ ਵਾਲੇ। ਇੰਨਾ ਛੋਲਾ ਪ੍ਰਸ਼ਾਦਾ ਬਾਬਾ ਜੀ ਪਾਉਂਦੇ ਸੀ, ਐ ਵਧੀਆ ਪ੍ਰਸ਼ਾਦਾ ਪਾਉਣਾ ਤੇ ਖੁਸ਼ਕਾ ਵੀ ਨਾ ਲੱਗਣ ਦੇਣਾ। ਫਿਰ ਆਖਣਾ ਹੁਣ ਲੋਹ ਲੋਹ ਭਰ ਦੇਣੀ ਕੱਲਿਆਂ ਹੀ। ਦੋ ਜਾਣੇ ਲੋਈਏ ਦੇਣ ਵਾਲੇ, ਪੇੜੇ ਵਾਲੇ ਨੂੰ ਕਹਿੰਦੇ ਸਿੰਘ ਲੋਈਆ, ਲੋਈਆ ਦੇਣ ਵਾਲੇ ਦੋ ਜਾਣੇ ਤੇ ਦੋ ਜਾਣੇ ਲੋਹ ਤੇ ਪਲਟਾ ਕਰਨ ਵਾਲੇ। ਤੇ ਬਾਬਾ ਜੀ ਇਕੱਲੇ ਗੱਫੇ ਪਾਉਣ, ਆਖਣ ਹੋਰ ਕੋਈ ਥਾਂ ਹੈਗਾ ਦੱਸੋ ਗੱਫਾ ਪਾ ਦਈਏ। ਵੱਡੀ ਲੋਹ ਇਕੱਲੇ ਹੀ ਭਰੀ ਜਾਂਦੀ। ਵੀਹਾਂ ਮਿੰਟਾਂ 'ਚ ਹੀ ਪੰਗਤਾਂ ਲਵਾ ਕੇ ਸਾਰੀ ਸੰਗਤ ਨੂੰ ਪੰਗਤਾਂ ਲਵਾਤੀਆਂ ਵੀ ਗੱਫੇ ਲਾਓ, ਨਾਲ ਨਾਲ ਗਰਮਾ ਗਰਮ ਗੱਫੇ ਲਾਈ ਜਾਓ। ਯਾਨੀ ਉਦਮ ਬੜਾ ਸੀ। ਜੇ ਕੋਈ ਸੇਵਾ ਕਰਦਿਆਂ ਕੋਈ ਢਲਿਆਈ ਕਰੇ, ਕੋਈ ਲੁਕੇ, ਤੇ ਉਹਨੂੰ ਜ਼ਰੂਰ ਕਹਿੰਦੇ ਸੀ ਵੀ ਤੂੰ ਗੁਰੂ ਘਰ ਵਿੱਚ ਆਣ ਕੇ ਆਪਣੇ ਸਮੇਂ ਨੂੰ ਕਿਉਂ ਬਰਬਾਦ ਕਰਦਾ ਹੈ? ਇੱਥੇ ਆਇਆ ਹੈ, ਕੁਛ ਲੈਣ ਆਇਆ ਗੁਰੂ ਘਰ, ਇੱਥੇ ਸੇਵਾ ਕਰ, ਨਾਮ ਜਪ, ਮਰਜ਼ਾਦਾ ਸਿੱਖ।
ਇਸ ਕਰਕੇ ਉਹਨਾਂ ਮਹਾਂਪੁਰਖਾਂ ਦਾ ਫਿਰ ਜੇ ਕੋਈ ਦੁਖਿਆਰਾ ਦੁਖੀਆ ਆ ਜਾਂਦਾ, ਭਾਵੇਂ ਅੱਧੀ ਰਾਤ ਕਿਉਂ ਨਾ ਹੋਵੇ, ਬਹਿ ਜਾਣਾ, ਕੋਲ ਬਾਣੀ ਪੜ੍ਹੀ ਜਾਣੀ। ਹਾਂਜੀ, ਕਿੰਨੇ ਉਚਾਟ ਕਈ ਬੇਚੈਨ ਹੋਏ ਬੰਦੇ, ਕਈ ਤਰ੍ਹਾਂ ਉਹਨਾਂ ਨੂੰ ਸ਼ਾਂਤੀ ਮਿਲ ਜਾਂਦੀ ਸੀ, ਕਿਉਂਕਿ ਨਾਮ ਜਪਣ ਵਾਲਿਆਂ ਕੋਲ ਹੀ ਮਿਲਦੀ। ਫਿਰ ਕਹਿਣਾ ਇਹਦੇ ਅਰਦਾਸ ਮਹਾਰਾਜ ਦੇ ਚਰਨਾਂ 'ਚ, ਇਹਦਾ ਭਲਾ ਹੋਵੇ, ਗੁਰੂ ਮਹਾਰਾਜ ਤੇਰਾ ਭਲਾ ਕਰਨਗੇ। ਕਦੀ ਇਹ ਨਹੀਂ ਕਿਹਾ ਵੀ ਅਸੀਂ ਤੈਨੂੰ ਕਹਿ ਤਾ ਨਾ, ਜੋ ਕਰਨਾ ਗੁਰੂ ਸਾਹਿਬ ਨੇ ਕਰਨਾ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਿਹਰ ਕਰਨਗੇ, ਗੁਰੂ ਸਾਹਿਬ ਭਲਾ ਕਰਨਗੇ। ਕਿਉਂਕਿ ਆਪਣੇ ਗੁਰੂ ਤੇ ਭਰੋਸਾ, ਵਿਸ਼ਵਾਸ, ਉਨਕੇ ਜਿਨ ਕੇ ਮਨ ਸਾਚਾ ਵਿਸ਼ਵਾਸ, ਉਹਨਾਂ ਦੇ ਰੱਬ ਦੇ ਪਿਆਰਿਆਂ ਦਾ ਇਹ ਪਰਉਪਕਾਰ ਦਾ ਵੀ ਗੁਣ। ਤੇ ਆਪ ਮਹਾਂਪੁਰਖ ਆਪਣੇ ਜੀਵਨ ਵਿੱਚ ਸੇਵਾ, ਕਿੰਨਿਆਂ ਸਥਾਨਾਂ ਦੀ ਸੇਵਾ ਕਰਵਾਈ ਉਹਨਾਂ, ਕਿੰਨੇ ਸਥਾਨ ਪ੍ਰਗਟ ਕੀਤੇ। ਧੰਨ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਗੁਰਦੁਆਰਾ ਭੱਟ ਸਾਹਿਬ ਜਦੋਂ ਬਾਬਾ ਜੀ ਨੇ ਪ੍ਰਗਟ ਕੀਤਾ, ਉਦੋਂ ਅੰਗਰੇਜ਼ਾਂ ਦਾ ਰਾਜ ਸੀ। ਜਦੋਂ ਪੱਟੀ ਭੱਟ ਸਾਹਿਬ ਉਹ ਜਦੋਂ ਉੱਥੇ ਨਿਸ਼ਾਨੀ ਲਾਤੀ ਬਾਬਾ ਜੀ ਨੇ, ਰਾਤ ਰਾਤ ਬੰਗਾ ਪਾਤਾ। ਜਦੋਂ ਕਸੂਰ ਤੋਂ ਵੇਖਣ ਵਾਲੇ ਆਏ, ਉਹਨਾਂ ਨੇ ਵੇਖ ਕੇ ਕਿਹਾ ਵੀ ਇਹ ਰਾਤ ਰਾਤ ਨਹੀਂ ਬਣ ਸਕਦਾ, ਇਹ ਇਹਨਾਂ ਦਾ ਹੀ ਰਾਤ। ਉੱਥੇ ਮਹਾਂਪੁਰਖਾਂ ਨੇ ਅਖੰਡ ਪਾਠ ਸਾਹਿਬ ਰਖਾਇਆ ਹੋਇਆ ਸੀ ਆਉਂਦਿਆਂ ਨੂੰ। ਜਾਣਿਆ ਜੇ ਚਾਹੁੰਦੇ ਤੇ ਭਾਵੇਂ ਉਦੋਂ ਥੱਲਿਓਂ ਉਦੋਂ ਹੀ ਥੱਲਿਓਂ ਭੱਟ ਕੱਢ ਕੇ ਬਾਬਾ ਜੀ, ਬਾਬਾ ਸੋਹਣ ਸਿੰਘ ਸਾਹਿਬ ਜੀ, ਗੁਰੂ ਸਾਹਿਬ ਜੀ ਦੀ ਸਮਰੱਥਾ ਦੇ ਨਾਲ ਹੀ ਹੈ। ਗੁਰੂ ਮਹਾਰਾਜ ਹੀ ਬਲ ਦਿੰਦਾ ਹੈ। ਜਿਹੜੇ ਕਾਰਜ ਮਹਾਰਾਜ ਜਿਸ ਕਾਰਜ ਲਈ ਆਪਣੇ ਪਿਆਰਿਆਂ ਨੂੰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋਵੇ ਤੇ ਉਹ ਕਾਰਜ ਗੁਰੂ ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪ ਕਿਰਪਾ ਕਰਦੇ ਆ। ਫਿਰ ਮਹਾਂਪੁਰਖਾਂ ਨੇ ਜਦੋਂ ਇਹਨਾਂ ਦੀ ਆਪਾਂ ਯਾਦ ਵਿੱਚ ਜੁੜ ਰਹੇ ਹਾਂ, ਜਦੋਂ ਫਿਰ ਉਹਦੇ ਦੁਬਾਰੇ ਬਾਬਾ ਜੀ ਨੇ ਸੇਵਾ ਸ਼ੁਰੂ ਕਰਾਈ ਭੱਟ ਸਾਹਿਬ, ਤੇ ਬਾਬਾ ਜੀ ਕਹਿੰਦੇ ਆ ਵੀ ਥੱਲੇ ਕੋਈ ਚੀਜ਼ ਹੀ ਹੁੰਦੀ ਹੈ ਸਿੰਘੋ, ਧਿਆਨ ਨਾਲ ਪੁੱਟੋ, ਧਿਆਨ ਨਾਲ, ਕੋਈ ਚੀਜ਼ ਹੀ ਹੁੰਦੀ ਹੈ ਥੱਲੇ।
ਤੇ ਮਹਾਂਪੁਰਖਾਂ ਨੇ ਫਿਰ ਉਹ ਜਦੋਂ ਭੱਠ ਸਾਹਿਬ ਉਹਦੇ ਉੱਤੇ ਬੜਾ ਖਿੰਗਰ ਸੀ ਤਗੜਾ, ਇੱਟਿਆਂ ਦਾ ਜੁੜਿਆ ਜੁੜਿਆ ਬੜਾ ਖੰਗਰ ਸੀ, ਉਹਦੇ ਉੱਤੇ ਦਿੱਤਾ। ਉਹ ਕਿਤੇ ਭੱਠ ਵਾਲੇ ਨੇ ਦਿੱਤਾ ਸੀ ਪੁਰਾਣਾ ਵੀ ਇੱਥੇ ਜਿਹਦੇ ਵਿੱਚ ਬੰਦਾ ਬੈਠਾ ਜਿਉਂਦਾ ਫੇਰ ਨਿਕਲ ਆਇਆ, ਇੱਥੇ ਇੱਕ ਨਾ ਇੱਕ ਦਿਨ ਇੱਥੇ ਭਾਗ ਲੱਗੂਗਾ। ਉਹਨੇ ਫਿਰ ਦੱਸਦੇ ਆ ਵੀ ਉਸ ਦਿਨ ਤੋਂ ਭੱਠ ਨਹੀਂ ਢਾਇਆ। ਜਦੋਂ ਬਾਬਾ ਬਿਧੀ ਚੰਦ ਸਾਹਿਬ ਜੀ ਭੱਠ 'ਚ ਬੈਠੇ ਆ ਨਾ, ਉਸ ਦਿਨ ਤੋਂ ਬਾਅਦ ਉਹ ਭਠਿਆਰੇ ਨੇ ਉਹ ਭੱਠੇ ਨੂੰ ਭੱਠ ਨੂੰ ਕੱਜ ਦਿੱਤਾ। ਵੀ ਇਹਨਾਂ ਦਾ ਕੋਈ ਗੁਰੂ ਸ਼ਕਤੀਸ਼ਾਲੀ ਹੈ, ਜਿਸ ਗੁਰੂ ਨੇ ਇਹਨਾਂ ਨੂੰ ਸੜਨ ਹੀ ਨਹੀਂ ਦਿੱਤਾ ਅੱਗ 'ਚ। ਤੇ ਜਿੱਥੇ ਕੋਈ ਮਹਾਰਾਜ ਦੀ ਕਿਰਪਾ ਹੋਊਗੀ ਉਹ ਫਿਰ ਜਿਵੇਂ ਉੱਤੇ ਕਹੀ ਮਾਰਨ ਫਿਰ ਤਾਂ ਨੂੰ ਆਵੇ, ਕਹੀ ਮਾਰਨ ਤਾਂ ਨੂੰ ਆਵੇ। ਫਿਰ ਕੋਈ ਆ ਲਾਗੇ ਬੰਨੇ ਸੰਗਤ ਆਏ ਨਾ ਫਲਾਨਾ ਹੈ, ਆਏ ਨਾ ਆ ਖੰਗਰ ਜਿਹਾ ਕੋਈ ਆਇਆ, ਉਹਨੂੰ ਜਦੋਂ ਹੱਥ ਪਾਇਆ ਤਾਂ ਉਹਨੂੰ ਚੁੱਕਣ ਤੇ ਉਹ ਥੋੜ੍ਹੀ ਜਿਹੀ ਥੱਲੇ ਹਵਾ ਜਿਹੀ ਨਿਕਲੇ, ਫਿਰ ਤਾਂ ਚੁੱਕਣ, ਫਿਰ ਚੁੱਕਣ, ਉਹ ਚੁੱਕਦਾ ਚੁੱਕਦਾ ਜਦੋਂ ਲੋ ਕਰਕੇ ਚੁੱਕਿਆ ਤਾਂ ਥੱਲੇ ਲਾਲ ਐ ਭੱਠ ਨਿਕਲ ਆਇਆ। ਉਸੇ ਵੇਲੇ ਖੁਸ਼ੀਆਂ ਹੋ ਗਈਆਂ ਸੰਗਤਾਂ ਨੂੰ ਵੀ ਜਿਸ ਗੁਰਦੁਆਰਾ ਸਾਹਿਬ ਦਾ ਭੱਠ ਸਾਹਿਬ ਮਹਾਂਪੁਰਖ ਬਾਬਾ ਸੋਹਣ ਸਿੰਘ ਸਾਹਿਬ ਜੀ ਨੇ ਇੱਥੇ ਨਿਸ਼ਾਨੀ ਰੱਖ ਕੇ ਇਹਦਾ ਨਾਂ ਹੀ ਭੱਠ ਸਾਹਿਬ ਰੱਖਿਆ ਸੀ, ਉਹ ਅੱਜ ਭੱਠ ਸਾਹਿਬ ਪ੍ਰਗਟ ਹੋ ਗਿਆ। ਸੋ ਐਸੇ ਬੇਅੰਤ ਸਥਾਨ ਹੋਰ ਵੀ ਜਿੱਥੇ ਜਿੱਥੇ ਬਾਬਾ ਜੀ ਨੇ ਬਹੁਤ ਸੇਵਾ ਕਰਵਾਈ। ਔਰ ਆਪਾਂ ਹੋਲਾ ਮਹੱਲਾ ਅਨੰਦਪੁਰ ਸਾਹਿਬ ਦਰਸ਼ਨ ਕਰਦੇ ਆਏ ਹਾਂ। ਉੱਥੇ ਕਿੰਨਾ ਵੱਡਾ ਉਹ ਅਸਥਾਨ ਹੈ ਜਿਹੜਾ ਜਦੋਂ ਮਹਾਰਾਜ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਸਾਹਿਬ ਦਾ ਜੰਗ ਕਰਕੇ ਕੀਰਤਪੁਰ ਸਾਹਿਬ ਨੂੰ ਗਏ ਨੇ, ਤੇ ਉਸ ਸਮੇਂ ਉਧਰ ਦੀ ਜਦੋਂ ਲੰਘੇ ਤੇ ਮਹਾਰਾਜ ਸਾਹਿਬ ਜੀ ਘੋੜੇ ਤੋਂ ਉਤਰੇ ਔਰ ਮਹਾਰਾਜ ਨੇ ਜਿਹੜੇ ਤਖਤ ਕੇਸਗੜ੍ਹ ਸਾਹਿਬ ਪਹਾੜੀ ਹੈ ਆਨੰਦਗੜ੍ਹ ਸਾਹਿਬ, ਉਧਰ ਨੂੰ ਮਹਾਰਾਜ ਨੇ ਤੀਰ ਦੀ ਮੁਖੀ ਦੇ ਨਾਲ ਸੀਸ ਨਿਵਾਇਆ। ਤੇ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਬੇਨਤੀ ਕੀਤੀ, ਮਹਾਰਾਜ ਇਹ ਕੀ ਕੌਤਕ ਹੈ? ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਅਸੀਂ ਦਸਵੇਂ ਜਾਮੇ ਵਿੱਚ ਇੱਥੇ ਖਾਲਸੇ ਦੀ ਸਾਜਨਾ ਕਰਾਂਗੇ ਤੇ ਧਰਮ ਯੁੱਧ ਕਰਾਂਗੇ। ਉਹ ਭਵਿੱਖਤ ਬਚਨ ਮਹਾਰਾਜ ਨੇ ਕੀਤਾ ਤੇ ਉਹ ਭਵਿੱਖਤ ਬਚਨ ਜਿਹੜਾ ਸੀ ਆਉਣ ਵਾਲੇ ਸਮੇਂ ਦਾ, ਉਸ ਗੁਰਦੁਆਰੇ ਸਾਹਿਬ ਜੀ ਦਾ ਬਾਬਾ ਜੀ ਨੇ ਉੱਥੇ ਸੇਵਾ ਕਰਵਾਈ ਤੇ ਬਾਬਾ ਜੀ ਨੇ ਨਾਮ ਰੱਖਿਆ ਉਸ ਗੁਰਦੁਆਰੇ ਦਾ ਗੁਰਦੁਆਰਾ ਭਗਤ ਸਾਹਿਬ। ਤੇ ਪੰਦਰਾਂ ਕਿੱਲੇ ਥਾਂ ਉੱਥੇ ਨਾਲ ਹੋਰ ਮੁੱਲ ਲਿਆ ਬਾਬਾ ਜੀ ਨੇ, ਜਿਨ੍ਹਾਂ ਦੀ ਆਪਾਂ ਯਾਦ ਵਿੱਚ ਜੁੜੇ। ਇੱਥੇ ਸੰਗਤਾਂ ਆਉਣਗੀਆਂ ਹੋਲੇ ਮਹੱਲੇ ਨੂੰ ਤੇ ਆਪਣੇ ਸੰਦ ਖਿਲਾਰਨਗੀਆਂ, ਇੱਥੇ ਲੰਗਰ ਚੱਲੂਗਾ, ਫਿਰ ਯਾਤਰਾ ਕਰਨਗੇ। ਇਸੇ ਭਾਵਨਾ ਨੂੰ ਲੈ ਕੇ ਰੱਖਿਆ ਨਾ। ਉਹ ਹੋਰ ਪ੍ਰਾਪਰਟੀ ਆਪਦੇ ਵਾਸਤੇ ਨਹੀਂ, ਉਹ ਗੁਰੂ ਘਰ ਲਈ, ਗੁਰੂ ਪੰਥ ਲਈ, ਗੁਰੂ ਦੀਆਂ ਸੰਗਤਾਂ ਦੀ ਸੇਵਾ ਲਈ। ਉਹਨਾਂ ਮਹਾਂਪੁਰਖਾਂ ਦੇ ਬਹੁਤ ਵੱਡੇ ਪਰਉਪਕਾਰ ਹੈ। ਅੱਲਾ ਆਪਣੇ ਇਲਾਕੇ ਵਿੱਚ ਹੀ ਨਹੀਂ, ਜਿੱਥੇ ਵੀ ਕੋਈ ਅੱਗੇ ਪਾਕਿਸਤਾਨ ਬਣਨ ਤੋਂ ਪਹਿਲਾਂ ਕਿੰਨੇ ਦੂਰ ਤਾਈਂ ਬਾਬਾ ਜੀ ਇੱਧਰ ਮੰਡ ਕਮਲ ਦੀਆਂ, ਸਰਗੋਧੇ ਦੀਆਂ, ਬਾਰਾਂ ਲਾਲਪੁਰ ਦੀਆਂ, ਇੱਧਰ ਆਪਣਾ ਇਲਾਕਾ ਜੀ ਸੀ, ਜ਼ਿਲ੍ਹਾ ਲਾਹੌਰ ਸੀ ਸਾਰਾ ਆਪਣਾ, ਤੇ ਨਨਕਾਣੇ ਸਾਹਿਬ ਤਾਈਂ ਸਾਰੇ ਗੁਰੂ ਧਾਮਾਂ ਤੇ ਜਾਣਾ ਤੇ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਵੀ ਨਨਕਾਣੇ ਸਾਹਿਬ ਜਾਣਾ ਤੇ ਉੱਥੇ ਲੰਗਰ ਲਾਉਣਾ ਜਾ ਕੇ। ਫਿਰ ਜਿਵੇਂ ਪਾਕਿਸਤਾਨ ਬਣਿਆ, ਜਿਉਂ ਜਿੱਥੇ ਜਿੱਥੇ ਵੀ ਕੋਈ ਜਾ ਕੇ ਬੈਠਾ, ਜਿਹੜੇ ਕੋਈ ਬਾਬਾ ਜੀ ਦੇ ਨਾਲ ਕੋਈ ਪਿਆਰ ਉੱਧਰ ਸੀ ਬਣਿਆ, ਜਿਵੇਂ ਜਿਵੇਂ ਸੰਗਤਾਂ ਜਿੱਥੇ ਜਿੱਥੇ ਵੀ ਫਿਰ ਉੱਥੇ ਉੱਥੇ ਜਿੱਥੇ ਕਿਸੇ ਨੇ ਯਾਦ ਕਰਨਾ ਉੱਥੇ ਵੀ ਜਾਣਾ। ਗੁਰੂ ਕੀ ਸਿੱਖੀ ਦੇ ਨਾਲ ਜੁੜਨ ਵਾਸਤੇ ਪ੍ਰੇਰਨਾ, ਇਹ ਪਰਉਪਕਾਰ ਸੀ ਉਹਨਾਂ ਮਹਾਂਪੁਰਖਾਂ ਦਾ। ਅੱਜ ਉਹਨਾਂ ਦੀ ਯਾਦ ਵਿੱਚ ਸਾਰਾ ਪਰਿਵਾਰ ਇੱਥੇ ਹਰ ਸਾਲ ਜੁੜ ਕੇ ਜਿੱਥੇ ਆਪ ਗੁਰਬਾਣੀ ਕਥਾ ਕੀਰਤਨ ਦਾ ਲਾਭ ਪ੍ਰਾਪਤ ਕਰਦੇ ਹੈ, ਉੱਥੇ ਉਹਨਾਂ ਸਾਧੂਆਂ ਦੀ, ਰੱਬ ਦੇ ਪਿਆਰਿਆਂ ਦੀ ਯਾਦ ਵਿੱਚ ਵੀ ਉਹਨਾਂ ਦੇ ਜੀਵਨ ਤੋਂ ਜੋ ਸਾਨੂੰ ਸਿੱਖਿਆ ਔਰ ਗੁਰਬਾਣੀ ਕਥਾ ਕੀਰਤਨ ਉਹਨਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜਦੇ ਹਾਂ, ਇਹ ਸਾਡਾ ਸਮਾਂ ਸਫਲਾ ਹੋ ਰਿਹਾ ਹੈ। ਸਤਿਗੁਰੂ ਮਿਹਰ ਕਰਨ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ੁਕਰ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ। ਆਪ ਜੀ ਹੁਣ ਅਗਲਾ ਪ੍ਰੋਗਰਾਮ ਜਿਵੇਂ ਬਾਬਾ ਮੰਗਤ ਸਿੰਘ ਜੀ ਚਾਟ ਸਾਹਿਬ ਵਾਲੇ ਉਹ ਕੀਰਤਨ ਸਰਵਣ ਕਰਵਾ ਰਹੇ ਆ ਤੇ ਭਾਈ ਸੱਜਣ ਸਿੰਘ ਜੀ ਵੀ ਪਹੁੰਚ ਗਏ ਆ। ਆਪ ਸਾਰੀਆਂ ਸੰਗਤਾਂ ਹੋਰ ਥੋੜ੍ਹਾ ਸਮਾਂ ਬੈਠ ਕੇ ਹਰੀ ਰਸ ਵਿੱਚ ਆਪ ਜੀ ਸਮਾਂ ਤੇ ਦਾਸ ਨੂੰ ਹੁਣ ਆਗਿਆ ਦੇ ਦਿਓ, ਕਈ ਥਾਈਂ ਜਾਣਾ ਵਾ ਤੇ ਅੱਜ ਚੱਲਦੇ ਚੱਲਦੇ ਪ੍ਰੋਗਰਾਮਾਂ ਤੋਂ ਮੈਂ।